ਫਿਰ ਪਾਈਏ।
ਕੱਪ ਲੈ ਆ।
ਕੀ ਪਤਾ ਤੇਰੀ ਕੋਈ ਨੂੰਹ ਹੀ ਵੇਖ ਲਵੇ।
ਨੂੰਹ ਮੇਰੀ ਨੇ ਵੇਖਣਾ ਜਿਹੜੀ ਨੇ ਵੇਖ ਹੀ ਲੈਣਾ ਵਾ। ਉਹਨੇ ਆ ਹੀ ਜਾਣਾ ਜਿਹਦੇ ਕਰਮਾਂ ਦੀ ਹੋਈ।
ਗੁੱਸੇ 'ਚ ਪਿਆਰ ਵਾਲੀਆਂ ਗੱਲਾਂ ਤੁਸੀਂ ਨਾ ਕਰਿਆ ਕਰੋ, ਜਜ਼ਬਾਤੀ ਕਰ ਦਿੰਦੇ, ਮੇਰੀਆਂ ਅੱਖਾਂ 'ਚੋਂ ਖੁਸ਼ੀ 'ਚ ਪਾਣੀ ਨਿਕਲ ਆਉਂਦਾ ਆ।
ਤੇ ਕਿੱਥੇ ਪਾਣੀ ਡੁੱਲਿਆ ਤਾਂ ਹੈ ਨਹੀਂ ਕਿਸੇ ਪਾਸੇ।
ਦਸ ਨੂੰ ਚੜ ਜੂਗੇ ਕਿ ਨਹੀਂ? ਦੇਖੂੰਗੀ ਨਾ। ਚੜ ਜੂਗੀ। ਕੋਈ ਉਮਰ ਕੀ ਹੈ ਜੇ? ਪੰਦਰਾਂ ਸੋਲਾਂ ਸਾਲਾਂ ਦੀ ਤੇ ਹੈਗੀ ਆ, ਜਵਾਨ ਲੇਡੀ ਆ।
ਲੰਘ ਜੂਗਾ, ਇੰਨੀ ਉਚਾਈ ਤੇ ਥੋੜਾ ਉਹਨੇ ਚੜਨਾ ਵਿਚਾਰੇ ਨੇ, ਕਿ ਨਹੀਂ?
ਕੀਤੀ ਉਦੋਂ ਤਾਂ ਇੰਨਾ ਲੱਗਦਾ ਸੀ ਤੇ ਅੱਜ ਤੇ
ਐ ਨਾ ਮੌਂਟੀ ਦਾ ਥਾਂ ਨਿਕਲ ਜਾਣਾ ਸੀ, ਉਹਦਾ ਨਿਕਲ ਜਾਣਾ ਸੀ। ਇੱਥੇ ਕਿਚਨ 'ਚ ਬਹਿ ਕੇ ਟੌਰ ਨਾਲ ਓਪਨ, ਜਦੋਂ ਮਰਜੀ ਬਾਰਬੀਕਿਊ, ਕਦੇ ਵੀ ਮਰਜੀ। ਗੁਰਦੀਪ ਨੂੰ ਲਾ ਲਿਆ ਵੀ ਲੈ ਵੀ ਸਾਨੂੰ ਭੁੰਨ ਕੇ ਖਵਾ ਕੋ ਨਾ ਕੋ ਕਦੇ, ਕਿ ਨਹੀਂ ਕਨੇ ਹਰਲੀਨ ਕਦੇ ਕਹ ਚਿਕਨ ਲੈਗ। ਹਰਜੀਤ ਕੌਰ ਵੀ ਉੱਤੇ ਪਹੁੰਚ ਹੀ ਚੁੱਕੀ ਆ। ਹਾਂ, ਡੈਗੀ ਨਾ ਪਈ ਕਿਤੇ। ਉਧਰ ਕੈਨੇਡਾ ਕਨੂਡਾ ਵਾਲਿਆਂ ਵਾਂਗੂ ਸੋਹਣੇ ਹੋ ਗਏ ਹੈ।
ਫੋਨ ਚੰਗੇ ਆ।
ਹੈਂ, ਗੱਲਬਾਤ ਤਾਂ ਲੈਵਲ ਦੀ ਹੋ ਗਈ ਹੈ। ਨਹੀਂ, ਵਿਜ਼ੀਬਿਲਟੀ ਵੀ ਅੱਗੇ ਨਾਲ ਵਧੀ ਗੱਗੂ ਬਈ। ਮੇਰੇ ਕਸਟਮਰ ਅੱਜ ਕੱਲ ਗੁਰਦੀਪ ਨੂੰ ਥੱਲੋਂ ਹੀ ਆਵਾਜ਼ ਮਾਰਦੇ ਆ।
ਆਪਣੇ ਕਹਿੰਦੇ ਭੈਣ ਆ, ਭੈਣ ਜੀ ਨੂੰ ਭੈਣ ਜੀ ਕਹਿਣ ਲੱਗ ਪਏ, ਹਾਏ।
ਹਾਏ ਓ ਰੱਬਾ।
ਤੇ ਭੈਣ ਜੀ ਨੇ ਭੈਣ ਜੀ ਕਹਿਣਾ ਹੋਰ।
ਹੈਂ।
ਉਮਰ ਕਿੰਨੀ ਹੋਈ ਪਈ ਤੇਰੀ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਤਾਂ ਬਾਈ ਸਾਨੂੰ ਲੈ ਕੇ ਬਹਿ ਗਿਆ ਆ। ਬਾਈ ਦੀਆਂ ਬਦਦੁਆਵਾਂ ਬੜੀਆਂ। ਇੱਕ ਦਿਨ ਟਾਇਰ ਪਾੜ ਗਿਆ ਗੱਡੀ ਦਾ, ਅੱਜ ਇਹਦਾ ਆਉਂਦਿਆਂ ਮੋਟਰ ਤੇ ਤੇਲ ਮੁੱਕ ਗਿਆ।
ਮਾੜੇ ਚੱਲ ਰਹੇ, ਪਤਾ ਨਹੀਂ ਕੀ।
ਬਹੁਤੇ ਜ਼ਿਆਦੇ ਮਾੜੇ ਦਿਨ ਚੱਲਣ ਦੇ ਆ। ਕੁੜੀਆਂ ਜ਼ਿਆਦਾ ਸੋਹਣੀਆਂ ਕਿ ਤੁਸੀਂ? ਇਹਨਾਂ ਨੇ ਕਹਿਣਾ ਮੈਂ ਵੇਖ ਲਈ, ਇਹਨਾਂ ਨੇ ਦੱਸ ਦੇਣਾ ਆਪਦਾ। ਇੱਧਰ ਦੀ ਲੰਘੋ ਟੇਢਾ ਜਿਹਾ ਹੋ ਕੇ। ਚਲੋ ਚਲੋ। ਆ ਵੇਖਿਆ, ਇਹ ਕੁੜੀਆਂ ਨੂੰ ਘੱਟ ਲੱਛਣ ਕਰਦੀਆਂ। ਚੱਲ ਚੱਲ, ਤੂੰ ਇੱਧਰ ਮੀਣੀ ਜੀ ਟੇਢੀ ਜੀ ਹੋ ਕੇ ਤੁਰਦੀ, ਚੱਲ ਇੱਧਰ ਨੂੰ। ਲੈ ਮਾਰਤਾ ਫੂਸ ਮਾਰਤਾ, ਲੈ ਉਹਦੇ ਉੱਤੇ ਕਰਦੇ। ਧਿਆਨ ਨਾਲ, ਧਿਆਨ ਨਾਲ ਬੀਬਾ, be careful. Bye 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 bye. ਚਲੋ ਚਲੋ ਚਲੋ। ਆਵਾਜ਼ ਹੀ ਸੁਣੋ ਕੱਲੀ ਬਸ। ਆਵਾਜ਼ ਹੀ ਸੁਣੋ ਕੱਲੀ ਬਸ। ਆ ਨਜ਼ਾਰੇ ਕਿੱਥੇ ਲੈਣੇ ਆ? ਆ ਨਜ਼ਾਰੇ ਇੱਥੇ ਹੀ ਆ। ਇਹ ਕਾਕੇ ਹੋਣਾਂ ਦੇ ਨਾਲ ਲੈਣੇ ਆ ਨਜ਼ਾਰੇ। ਇਹ ਨਜ਼ਾਰੇ ਨੂਰਪੁਰੇ ਦੇ ਵਿੱਚ ਹੀ ਲੈਣੇ ਆ। ਵਾਹ ਜੀ ਵਾਹ। ਬਾਈ ਸਾਈਕਲ ਦੇ ਦੇ, ਮੋਟਰਸਾਈਕਲ ਰੱਖ ਲੈ ਯਾਰ। ਤੇਲ ਤੇ ਨਹੀਂ ਨਾ ਮੁੱਕਦਾ ਇਹਦਾ। ਬਦਲਿਆ ਸੀ ਡਰਾਈਵ ਦਾ ਰਾਹ।
ਚਲੋ ਜੀ, ਹੁਣ ਅੱਛਾ ਪਲੈਟੀਨਾ ਲੈ ਲਿਆ, ਪਲੈਟੀਨਾ ਅੱਛੀ ਮਾਈਲੇਜ ਐਂਡ ਅੱਛੀ ਐਵਰੇਜ।
ਓਕੇ ਆ ਮਾਹੌਲ, ਕਣਕ ਓਕੇ ਆ ਮਾਹੌਲ ਐ, ਉਹ ਇੱਕ ਨੰਬਰ ਮਾਹੌਲ ਆ ਸਾਰਾ।
ਸ਼ਾਮ ਦਾ ਟਾਈਮ। ਮੰਮੀ ਜੀ ਕੀ ਕਹਿੰਦੇ ਆ?
ਮੈਂ ਤੈਨੂੰ ਇਹ ਕਹਿਣ ਡਈ ਆ, ਉਹ ਜਿਹੜੇ ਬੂਹੇ ਜਿਹੇ ਰੱਖੇ ਆ ਉਹਨਾਂ 'ਚ ਕੀ ਕਰਨਾ ਹੁਣ?
ਉਹਨਾਂ 'ਚ ਸਲਾਈਡਰ ਲੱਗਣਗੇ, ਡੋਰ ਸੋਹਣੇ ਲੱਗਣਗੇ।
ਮੈਨੂੰ ਕੀ ਪਤਾ ਕੀ ਲੱਗਣਗੇ।
ਉਹਨਾਂ 'ਚ ਵਾਈਟ ਲੱਗਣਗੇ, ਵਾਈਟ।
ਤੇ ਉਹ ਤੇ ਫਿਰ ਅੱਧਾ ਹੀ ਗਾਂਹ ਜਾਇਆ ਕਰੂਗਾ, ਪੂਰਾ ਤਾਂ ਗਾਂਹ ਜਾਣਾ ਹੀ ਨਹੀਂ।
ਅੱਧਾ ਕਿਉਂ ਗਾਂਹ ਜਾਇਆ ਕਰੂਗਾ? ਇੱਧਰਲੇ ਪਾਸੇ ਕੰਧ ਆ।
ਕੰਧ ਕਿੰਨੀ ਕੁ ਥੋੜਾ ਥੋੜੀ ਜਿਹੀ ਉੱਧਰ।
ਇੱਕ ਡੋਰ ਖੁੱਲਿਆ ਕਰੂਗੀ ਨਾ, ਉਹ ਐਲੂਮੀਨੀਅਮ ਦੇ ਡੋਰ ਲੱਗਣਗੇ ਮੋਮ, ਉਹ ਐਲੂਮੀਨੀਅਮ ਕੇ ਡੋਰ ਲੱਗੇਂਗੇ, ਉਹ ਐਲੂਮੀਨੀਅਮ ਕੇ।
ਤੇ ਫਿਰ ਉਹ ਕੀ ਹੋ ਗਿਆ? ਗੂੰ ਦੀ ਨਾਨੀ ਅੱਗੇ ਬੂਹਾ ਤਾਂ ਬੂਹਾ ਹੀ ਲੱਗਣਾ।
ਓਏ ਹੋਏ ਹੋਏ ਹੋਏ, ਕੀ ਗੱਲਾਂ ਕਰਦੀ ਬੀਬੀ।
ਵਲਗਰ ਲੈਂਗੁਏਜ ਬਹੁਤ ਯੂਜ਼ ਕਰਦੀ।
ਆਹੋ, ਵੀ ਜੇ ਮੈਂ ਬੂਹਾ ਕਿਹਾ ਤੇ ਅੱਧੀ ਮੇਰੇ ਤੋਂ ਨਾ
ਮੰਮੀ ਚੱਲ ਆਪਾਂ ਸਨੈਪਚੈਟ ਪਾਈਏ। ਕੀ ਕੀ ਪਤਾ ਤੇਰੀ ਕੋਈ ਨੌ ਹੀ ਵੇਖ ਲਵੇ।
ਕੱਪ ਲਿਆ ਅੱਧੀ ਮੇਰੇ ਤੋਂ ਨਾ। ਨੋ ਮੇਰੀ ਨੇ ਵੇਖਣਾ ਜਿਹੜੀ ਨੇ ਵੇਖ ਹੀ ਲੈਣਾ ਵਾ।
ਚਲੋ।
ਹਾਏ,
ਨੇ ਆਉਣਾ ਉਹਨੇ ਆ ਹੀ ਜਾਣਾ ਜਿਹਦੇ ਕਰਮਾਂ ਦੀ ਹੋਈ।
ਗੁੱਸੇ 'ਚ ਪਿਆਰ ਵਾਲੀਆਂ ਗੱਲਾਂ ਤੁਸੀਂ ਨਾ ਕਰਿਆ ਕਰੋ, ਜਜ਼ਬਾਤੀ ਕਰ ਦਿੰਦੇ, ਮੇਰੀਆਂ ਅੱਖਾਂ 'ਚੋਂ ਖੁਸ਼ੀ 'ਚ ਪਾਣੀ ਨਿਕਲ ਆਉਂਦਾ ਆ।
ਤੇ ਕਿੱਥੇ ਪਾਣੀ ਡੁੱਲਿਆ ਤਾਂ ਹੈ ਨਹੀਂ ਕਿਸੇ ਪਾਸੇ।
ਦੇਖੋ ਜ਼ੂਮ ਕਰਕੇ ਮੇਰੀਆਂ ਅੱਖਾਂ 'ਚ ਪਾਣੀ ਆ, ਕੋਈ ਵੀ ਮੇਰੀਆਂ ਅੱਖਾਂ 'ਚ ਡੁੱਬ ਸਕਦਾ। ਡੁੱਬ ਜੋ,
ਡੁੱਬ ਸਕਦਾ ਤੇਰੀਆਂ ਅੱਖਾਂ 'ਚ ਇੱਥੇ।
ਡੁੱਬ ਜੋ। ਚੁੱਲੀ ਭਰ ਪਾਣੀ ਦੀ ਲੋੜ ਨਹੀਂ, ਮੇਰੀਆਂ ਅੱਖਾਂ ਦੀ ਲੋੜ ਆ, ਇਹਦੇ 'ਚ ਡੁੱਬ ਸਕਦਾ ਕੋਈ ਵੀ। ਲਵ you ਬੰਨੇ।
ਸਾਲ ਦੀ ਕੁੜੀ ਨੇ ਪਤੰਗ ਡੋਬ ਦਿੱਤਾ ਫੇਰ। ਹੈਂ, ਚੜਿਆ ਨਹੀਂ ਹੂੰ ਹੈਂ? ਔਖਾ ਹੀ ਕੰਮ ਆ ਫਿਰ ਤੇ। ਬੋਲ ਲਾ ਬਾਣੀ ਚੱਲਾ, ਥੋੜੇ ਟਾਈਮ ਤੱਕ ਚੱਲ ਹੀ ਪੈਣਾ। ਲੰਘ ਜੂਗਾ, ਇੰਨੀ ਉਚਾਈ ਤੇ ਥੋੜਾ ਨਾ ਉਹਨੇ ਚੜਨਾ ਵਿਚਾਰੇ ਨੇ, ਕਿ ਨਹੀਂ?
ਕੀਤੀ ਉਦੋਂ ਤਾਂ ਇੰਨਾ ਲੱਗਦਾ ਸੀ ਤੇ ਅੱਜ ਤੇ
ਐ ਨਾ ਮੌਂਟੀ ਦਾ ਥਾਂ ਨਿਕਲ ਜਾਣਾ ਸੀ, ਉਹਦਾ ਨਿਕਲ ਜਾਣਾ ਸੀ। ਹਲੇ ਉਹ ਬਣਿਆ ਜਿਹੜਾ ਉਹ ਨਿਕਲ ਗਿਆ ਵਿੱਚੋਂ। ਥਾਂ ਵਾਧੂ ਆ। ਤੂੰ ਕਿਹੜਾ ਇੱਥੇ ਭੰਗੜੇ ਪਾਉਣੇਗਾ ਦੱਸ?
ਇੰਨਾ ਬੁਖਾਰ ਚੜਿਆ ਵਾ, ਚੱਕਰ ਚੁੱਕਰ ਆ ਜਾਂਦਾ ਹੁੰਦਾ ਚੱਲ।
ਹੈ ਨੀਲ ਪੈ ਗਿਆ ਬਈ ਟੀਕੇ ਦਾ, ਇਲਾਜ ਕਰਾਇਆ ਜਾਏ।
ਡਾਕਟਰਾਂ ਦੇ।
ਹੈ ਇਹ ਬੁਖਾਰ ਨੇ ਬਾਹਲਾ ਬੁਰਾ ਹਾਲ ਕੀਤਾ ਬਈ, ਬੁਖਾਰ ਤੋਂ ਧਿਆਨ ਰੱਖੋ ਆ ਸੱਚ ਦਿਨਾਂ 'ਚ। ਆਪਣਾ ਆਪ ਕੱਲ ਚੜ ਗਿਆ ਰਾਤ ਬੁਖਾਰ ਤੇ ਮੈਂ ਆਇਆ, ਬਹੁਤ ਬੁਰਾ ਹਾਲ ਹੋਇਆ ਬਈ। ਹੁਣ ਜਾ ਕੇ ਮਾੜਾ ਜਿਹਾ ਠੀਕ ਹੋਇਆ, ਸਵੇਰ ਦੀ ਗੁੱਡ ਮਾਰਨਿੰਗ ਵੀ ਨਹੀਂ ਹੋਈ। ਐ ਉੱਪਰ ਵਾਲਾ ਓਪਨ ਕਿਚਨ, ਇੱਥੇ ਕਿਚਨ ਵਿੱਚ ਬਹਿ ਕੇ ਟੌਰ ਨਾਲ ਓਪਨ, ਜਦੋਂ ਮਰਜ਼ੀ ਬਾਰਬੀਕਿਊ ਕਦੇ ਮਰਜ਼ੀ। ਗੁਰਦੀਪ ਨੂੰ ਲਾ ਲਿਆ ਵੀ ਲੈ ਵੀ ਸਾਨੂੰ ਭੁੰਨ ਕੇ ਖਵਾ ਕੋ ਨਾ ਕੋ ਕਦੇ, ਕਿ ਨਹੀਂ ਕਨੇ ਹਰਲੀਨ ਕਦੇ ਕਹੇ ਚਿਕਨ ਲੈਗ ਪੀਸ ਤੇ ਕਦੇ ਕਹੇ ਦੂਜੇ ਪਨੀਰ ਤੇ ਕਦੇ ਕਹੇ ਦੂਜੇ ਸੰਘਾੜੇ, ਭਾਤ ਭਾਤ ਤਰੀਜਾਂ ਦੀਆਂ ਤਰ੍ਹਾਂ ਦੀਆਂ।
ਮੈਂ ਤੈਨੂੰ ਲੈ ਕੇ ਚੱਲਦਾ, ਆ ਜਾ।
ਚੜ ਜੂਗਾ ਮਤਾ ਕਿ ਲੈ ਕੇ ਤਾਂ
ਚੱਲੇ ਮੰਮੀ, ਚੈਲੰਜ ਕਰਤਾ ਨੇ, ਚੜ ਜੂਗਾ ਮਾਤਾ। ਲੈ ਦੱਸ, ਚੜ ਜੂਗੇ ਕਿ ਨਹੀਂ?
ਦੇਖੂੰਗੀ ਨਾ।
ਚੜ ਜੂਗੀ, ਕੁਛ ਨਹੀਂ ਹੋਇਆ। ਮੇਰੀ ਮਾਂ ਕਿਤੇ ਉਮਰ ਇਹਦੀ ਤੇ ਉਮਰ ਹੀ ਜਵਾਨ ਹਜੇ ਹੈਗੀ ਆ।
ਅੱਛਾ, ਆ ਬੰਨੀ ਬਣਾ ਕੇ।
ਆ ਜਾ ਆ ਜਾ, ਕੰਮ ਕੰਮ ਨੀਵੀਂ ਹੋ ਕੇ। ਵੈਰੀ ਗੁੱਡ। ਚੱਲ ਚੱਲ ਕਰਦੇ, ਪੁੱਛ ਲੈ ਕਿਵੇਂ ਸਹੀ ਲਾਈ ਜਾਂਦੇ ਆ।
ਕੀ ਪਤਾ ਹੁਣ ਸਹੀ ਤੇ ਮੈਨੂੰ ਭਾਈ ਜਦੋਂ ਪਾਣੀ ਡੋਲੂਗੀ ਮੈਂ ਉਦੋਂ ਪਤਾ ਲੱਗਣਾ।
ਹਾਂ ਠੀਕ ਹੈ ਨਾ, ਤੁਹਾਡੀ ਢੇਰੀ ਮੰਨੀ ਜੇ।
ਤੇ ਜੇ ਪਾਣੀ ਡੋਲਿਆ ਜਿੱਥੇ ਵੀ ਪਿੱਛੇ ਨੂੰ ਚਲੇ ਗਿਆ, ਫਿਰ ਤੁਸੀਂ ਵੀ ਪਿੱਛੇ ਨੂੰ ਜਾਓਗੇ, ਗਾਂਹ ਨੂੰ ਨਹੀਂ ਜਾਂਦੇ।
ਹਾਂ, ਟੈਲ ਨਹੀਂ ਖੜਕਣੀ ਚਾਹੀਦੀ, ਭਾਵੇਂ ਤੁਹਾਨੂੰ ਦੋ ਦਿਨ ਵੱਧ ਲੱਗ ਜਾਣ।
ਕੱਲ ਤੁਹਾਨੂੰ ਮੈਂ ਉੱਧਰ ਕਿਹਾ ਸੀਗਾ ਨਾ।
ਠੀਕ ਹੀ ਲੈ, ਮੰਮੀ ਦਾ ਮਿੰਟ ਲਾਉਂਦੀ ਉੱਤੇ ਆਉਣ ਲੱਗੀ, ਆ ਗਈ ਕਿ ਨਹੀਂ? ਪੌੜੀਆਂ ਮੈਂ ਸਟੈਪ ਨਿੱਕੇ ਨਿੱਕੇ ਰਖਾਏ ਇਸੇ ਕਰਕੇ। ਬਾਕੀ ਆਪਾਂ ਲਿਫਟ ਲਵਾ ਦੇਣੀ ਇੱਥੋਂ ਐ ਸ਼ੂ ਕਰਕੇ ਮੰਮੀ ਤਾਂ ਦੱਸ ਲੈ ਮਾਤਾ। ਆ ਜਿਹੜੇ ਕਹਿੰਦੇ ਚੜਿਆ ਨਹੀਂ ਆਂਦਾ, ਚੜੀ ਪਈ ਕਿਉਂ? ਉਮਰ ਕੀ ਹੈ ਜੇ? ਪੰਦਰਾਂ ਸੋਲਾਂ ਸਾਲਾਂ ਦੀ ਤੇ ਹੈਗੀ ਆ, ਜਵਾਨ ਲੇਡੀ ਆ। ਲਓ ਵੀ
ਫਿਰ ਉੱਤੇ ਸੀਮਟ, ਫਿਰ ਉੱਤੇ ਪੱਥਰ,
ਸਾਹ ਲਿਆ ਕਰ ਸਾਹ।
ਚੀਜ਼ਾਂ। ਗੁਰਦੀਪ ਨੂੰ ਪੁੱਛੇ ਪੌੜੀ ਕੰਬਦੀ ਕਿ ਲੱਤਾਂ ਕਨੇ। ਹਰਜੀਤ ਕੌਰ ਵੀ ਉੱਤੇ ਪਹੁੰਚ ਚੁੱਕੀ ਆ।
ਨਹੀਂ ਕਰਨਾ।
ਹਾਂ, ਡੈਗੀ ਨਾ ਪਈ ਕਿਤੇ। ਹੋਵੇ ਹੋਵੇ, ਹਰਜੀਤ ਕੌਰ ਵੀ ਉੱਤੇ ਚੜ ਚੁੱਕੇ ਆ। ਥੱਕੇ ਥਕਾਵਟ ਤਾਂ ਨਹੀਂ, ਪੌੜੀਆਂ ਏਡੀਆਂ ਤੇ ਨਹੀਂ ਉੱਚੀਆਂ ਆਪਣੀਆਂ, ਵਧੀਆ ਬਣੀਆਂ।
ਆ ਮੇਰੇ ਜਵਾਕੜੀ ਨੂੰ
ਦੋ ਗੇੜੇ ਲਵਾਏ ਨਾ ਟੈਰਸ ਤੱਕ ਦੇ ਮੰਮੀ ਦੇ ਤੇ ਬਸ ਮੰਮੀ ਨੇ ਫਿੱਟ ਹੋ ਜਾਣਾ ਇਹਨਾਂ 'ਚ।
ਮੰਮੀ ਫੇਰ ਬਹਿ ਗਈ ਆ ਕੇ।
ਲਵਾਏ ਨਾ ਟੈਰਸ ਤੱਕ ਦੇ ਮੰਮੀ ਦੇ ਤੇ ਬਸ ਮੰਮੀ ਨੇ ਫਿੱਟ ਹੋ ਜਾਣਾ ਇਹਨਾਂ 'ਚ।
ਬਹਿ ਗਈ ਆ ਕੇ। ਨਹੀਂ ਗੁੱਗੂ ਨਾ, ਮੇਰੀ ਜਵਾਕੜੀ ਵਿਚਾਰੀ ਅੱਲੀ ਨਾ ਆ ਜਾ, ਕੋਈ ਨਹੀਂ, ਤੇਰੇ ਭਾਰ ਨਾਲ ਤਾਂ ਪਤਾ ਵੀ ਨਹੀਂ ਲੱਗਦਾ ਹੋਣਾ ਪੌੜੀ ਨੂੰ।
ਤੇ ਤੇਰਾ ਭਾਰ ਨਾ ਤਾਂ ਟੁੱਟ ਹੀ ਜਾਣੀ ਗੁਰਦੀਪ ਏ। ਆਪਦੀ ਕੁੜੀ ਦੇ ਇਹ ਫਿਕਰ ਪਈ ਇਹਨੂੰ। ਇੱਕੂ ਆ ਤੂੰ ਤੇਰੀ ਵਾਰੀ ਸਹੀ।
ਪੁੱਤ ਨਹੀਂ ਨਾ।
ਆ ਜਾ ਆ ਜਾ ਇੱਕੂ। ਇੱਧਰ ਵੀ ਆ ਵੀ ਹੋ ਗਈਆਂ ਕੰਪਲੀਟ ਮੋਲਡਿੰਗਾਂ ਤੇ ਉਹ ਵੀ ਮੋਲਡਿੰਗਾਂ ਕੰਪਲੀਟ ਹੋ ਗਈਆਂ ਇੱਥੋਂ ਮੇਰੇ ਹਿਸਾਬ ਨਾਲ। ਇੱਕ ਇਹਦੇ ਪਰਲੇ ਪਾਸੇ ਵੀ ਮੋਲਡਿੰਗਾਂ ਐ ਮਤਲਬ ਕਿ ਸੋਹਣੀਆਂ ਬਣ ਰਹੀਆਂ। ਇੱਕ ਉੱਪਰ ਹੁਣ ਹੱਟ ਰਹਿ ਗਈ ਇੱਧਰ, ਇਹ ਕੰਪਲੀਟ ਹੋ ਜਾਣੀ ਛੇਤੀ।
ਗੱਗੂ ਕੀ ਗੱਲ ਕੈ ਫੋਨ ਵਾਲੇ ਚੰਗੇ ਲੈ ਲੈ ਗਏ ਆਪਣੇ ਵੀ ਬੱਦਲ ਕੈਨੇਡਾ ਕਨੂਡਾ ਵਾਲਿਆਂ ਵਾਂਗੂ ਸੋਹਣੇ ਹੋ ਗਏ ਹੈ।
ਫੋਨ ਚੰਗੇ ਆ,
ਹੈਂ, ਗੱਲਬਾਤ ਤਾਂ ਲੈਵਲ ਦੀ ਹੋ ਗਈ ਹੈ।
ਫੋਨ
ਨਹੀਂ, ਵਿਜੀਬਿਲਟੀ ਵੀ ਅੱਗੇ ਨਾਲ ਵਧੀ ਗੱਗੂ ਬਈ ਮੇਰੇ ਹਿਸਾਬ ਨਾਲ ਹੋਵੇ।
ਫੋਨ ਚੰਗੇ ਆ। ਆ ਭਾਈ ਆਪਣੇ ਕੋਲ ਵੀ ਹੈਗਾ ਇਹਨਾਂ ਨੂੰ ਵੱਡਾ
ਕਿਉਂ ਐ ਵੱਡੇ ਵੱਡੇ ਨੂੰ ਕੀ ਕਰਾਉਣਾ ਦੱਸ
ਸਤਾਰਾਂ ਪਰ ਨੀਲਾ ਲਿਆ, ਉਹਨੂੰ ਸੰਤਰੀ ਨਹੀਂ ਲਿਆ ਇਹਨਾਂ ਵਾਂਗੂ।
ਵੀਰੇ। ਨਵੀਂ ਚੀਜ਼ ਆਈ ਤੇ ਨਵੀਂ ਚੀਜ਼ ਵੇਖਣੀ ਵੀ ਤਾਂ ਚਾਹੀਦੀ ਕਿ ਨਹੀਂ ਵੀ ਕਿਵੇਂ ਚੱਲਦੀ ਕਿਵੇਂ ਨਹੀਂ ਚੱਲਦੀ, ਫੇਰ ਹੀ ਆ ਦੁਨੀਆਦਾਰੀ ਦਾ।
ਜੋ ਦੁਨੀਆ
ਲਓ ਵੀ ਗੱਗੂ ਆਵਾਜ਼ ਪੈ ਗਈ ਥੱਲੇ। ਹਾਂ, ਮੰਮੀ ਦੀਆਂ ਸਹੇਲੀਆਂ, ਮੰਮੀ ਤੇਰੀਆਂ ਸਹੇਲੀਆਂ ਆਈਆਂ,
ਮੰਮੀ
ਸਹੇਲੀਆਂ ਆਈਆਂ ਤੇਰੀਆਂ,
ਤੈਨੂੰ ਸੱਦਿਆ।
ਸਹੇਲੀਆਂ ਆਈਆਂ। ਸਾਰਾ ਟੱਬਰ ਤੁਸੀਂ ਤਾਂ ਐਂ ਡਰ ਗਿਆ ਜਿਵੇਂ ਤੁਹਾਨੂੰ ਤਾਂ ਪਤਾ ਦੱਸ ਪਤਾ ਨਹੀਂ ਕਾਹਦੇ ਲਈ ਆਵਾਜ਼ ਮਾਰ ਲਈ ਹੁੰਦੀ ਆ। ਸੁਣ ਲਓ ਗਾਂਹ ਹੋ ਕੇ ਗੱਲ ਤੇ।
ਉਹਨਾਂ ਨੂੰ ਕਹਾ ਫੋਟੋ ਖਿੱਚ ਲੈਣੇ।
ਗੁਰਦੀਪ ਦੇ ਵੀ ਕਸਟਮਰ ਅੱਜ ਕੱਲ ਗੁਰਦੀਪ ਨੂੰ ਥੱਲੋਂ ਹੀ ਆਵਾਜ਼ ਮਾਰਦੇ ਆ।
ਆਪਣੇ ਤੇ ਕਹਿੰਦੇ ਆ ਭੈਣ ਆ, ਭੈਣ ਜੀ ਨੂੰ ਭੈਣ ਜੀ ਕਹਿਣ ਲੱਗ ਪਏ। ਹਾਏ ਨੀ
ਹਾਏ ਓ ਰੱਬਾ,
ਤੇ ਭੈਣ ਜੀ ਨੇ ਭੈਣ ਜੀ ਕਹਿਣਾ ਹੋਰ
ਹੈਂ
ਉਮਰ ਕਿੱਡੀ ਹੋਈ ਪਈ ਤੇਰੀ।
ਕੋਈ ਨਹੀਂ, ਹੁਣ ਉਮਰ ਹੋ ਗਈ, ਦੋ ਜਵਾਕਾਂ ਦੀ ਮਾਂ ਵਾਂ।
ਫੇਰ ਕੀ ਆ?
ਸਾਡੀ ਵੀ ਮਾਂ ਬਣੀ ਫਿਰਦੀ ਤੀਜੀ।
ਆਹ ਤੀਜੇ ਚਾਰਾਂ ਦੀ, ਪੰਜਾਂ ਛੇਆਂ ਜਵਾਕਾਂ ਦੀ ਮਾਂ ਵਾ। ਆ ਗਏ। ਕਿਉਂ ਮਾਲ ਤੇ ਮਿਲਿਆ ਹੋਵੇ ਉਦੋਂ ਫਿਰ ਪੈਂਦੀਆਂ ਬੁੱਗੀਆਂ। ਸ਼ੀਸ਼ਾ ਤੋੜਿਆ ਵਿਚਾਲੋਂ ਪੱਟੂਆਂ ਨੇ। ਕਿਉਂ ਆ ਜਾਂਦੇ ਹੀ ਆਓ ਕਰਤੀ ਛੱਬੀ ਛੇ ਤੇ ਉਹਨਾਂ ਨੇ ਮਾਰੇ। ਆ ਜਾਂਦੇ ਹੀ ਸਿੱਧਾ ਹੀ ਸਿੱਧਾ ਹੀ ਲੈ ਜਾਓ, ਸਿੱਧਾ ਹੀ ਆ ਜਾਂਦੇ ਹੀ, ਸਿੱਧਾ ਸਿੱਧਾ ਹੀ। ਵੇਖੀ ਕੱਟ ਕਿਵੇਂ ਮਾਰਦੇ, ਵੇਖੀ ਵੇਖੀ ਇਹ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।